ਪਾਰੁਲ ਕੌਰ, ਜਿਸ ਦੀ ਬਹੁਤ ਜ਼ਿਆਦਾ ਇੱਕ ਦਰਦਨਾਕ ਮੌਤ ਹੋਈ ਆ, ਜੋ ਇੱਕ ਅਸਹਿਣਯੋਗ ਆ, ਦੇਖ ਕੇ ਹਰ ਇੱਕ ਦੀ ਰੂਹ ਕੰਬ ਗਈ ਆ।
ਹੂੰ ਹੂੰ
ਜੋ ਬੱਚੀ ਦੇ ਨਾਲ ਹੋਇਆ ਬਹੁਤ ਗਲਤ ਹੋਇਆ। ਜਿਸ ਨੇ ਕੀਤਾ ਉਹ ਕਹਿਣ ਨੂੰ ਅੰਮ੍ਰਿਤਧਾਰੀ ਸੀ।
ਹੂੰ
ਦੂਸਰੇ ਨੰਬਰ ਤੇ ਉਹਨੇ ਗਲਤ ਕੰਮ ਕੀਤਾ, ਤੀਜੇ ਨੰਬਰ ਤੇ ਉਹਨੇ ਉਹਦੀ ਇੱਕ ਦਰਦਨਾਕ ਮੌਤ ਵੀ ਕਰ ਦਿੱਤੀ ਆ।
ਹੂੰ
ਇਸ ਤਰ੍ਹਾਂ ਦੇ ਬੰਦੇ ਨੂੰ ਤਾਂ ਚੌਰਾਹੇ ਦੇ ਵਿੱਚ ਖੜਾ ਕਰਕੇ ਗੋਲੀ ਮਾਰ ਦੇਣੀ ਚਾਹੀਦੀ ਆ, ਤਾਂ ਕਿ ਅੱਗੇ ਤੋਂ ਕੋਈ ਇਦਾਂ ਦਾ ਸਟੈਪ ਨਾ ਚੱਕ ਸਕੇ।
ਜੀ
ਇੱਕ ਉਹਨੇ ਕੁਤਾਹੀ ਕੀਤੀ ਆ, ਬਹੁਤ ਵੱਡਾ ਉਹ ਗੁਨੇਗਾਰ ਆ।
ਹੂੰ
ਉਹ ਅੰਮ੍ਰਿਤਧਾਰੀ ਨਹੀਂ ਹੋ ਸਕਦਾ ਮੇਰੇ ਕਹਿਣ ਦੇ ਮੁਤਾਬਕ। ਉਹ ਇੱਕ ਭੇਖੀ ਸਿੱਖ ਸੀ।
ਹੂੰ
ਜਿਹੜਾ ਗੁਰੂ ਦਾ ਸਿੱਖ ਆ, ਉਹਦਾ ਮੂੰਹ ਗੁਰੂ ਵੱਲ ਨੂੰ ਹੋਊਗਾ, ਉਹ ਗੁਰਮੁਖ ਹੋਊਗਾ, ਉਹਦਾ ਮੁਖ ਗੁਰੂ ਵੱਲ ਨੂੰ ਹੋਊਗਾ। ਉਹ ਬੇਮੁਖ ਸੀ ਗੁਰੂ ਤੋਂ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the city headlines ਤੇ ਮੈਂ ਹਾਂ ਤੁਹਾਡੇ ਨਾਲ ਨੇਹਾ ਮਲਿਕ। ਅੱਜ ਅਸੀਂ ਜਲੰਧਰ ਦੇ ਵਿੱਚ ਪਹੁੰਚੇ ਹਾਂ, ਜਿਸ ਘਟਨਾ ਨੂੰ ਕੁਝ ਕੁ ਸਮਾਂ ਹੋਇਆ ਹੈ ਕਿ ਤੇਰਾਂ ਸਾਲ ਦੀ ਕੁੜੀ ਦਾ ਕਿੰਨੀ ਕੁ ਬੇਰਹਿਮੀ ਨਾਲ ਪਹਿਲਾਂ ਤਾਂ ਰੇਪ ਦਾ ਕਤਲ ਜਿਹੜਾ ਹੈ ਕਰ ਦਿੱਤਾ ਗਿਆ ਹੈ ਤੇ ਕੁਝ ਮਹਿਲਾਵਾਂ ਜਿਹੜੀਆਂ ਨੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਸਾਡੇ ਕੋਲ ਇੱਥੇ ਪਹੁੰਚੇ ਨੇ, ਆਪਾਂ ਇਹਨਾਂ ਨਾਲ ਕਰਦੇ ਹਾਂ। ਸ਼੍ਰੀ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਇੱਥੇ ਪਹੁੰਚੇ ਹੋ, ਕੀ ਕਹਿਣਾ ਚਾਹੋਗੇ? ਅੱਜ ਦੇ ਟਾਈਮ ਤੇ ਕੀ ਤੇ ਆਪਾਂ ਆਪਾਂ ਵਿਸ਼ਵਾਸ ਜਿਹੜਾ ਹੈ ਕਰ ਸਕਦੇ ਹਾਂ?
ਬੱਚੀ ਪਾਰੁਲ ਕੌਰ, ਜਿਸ ਦੀ ਬਹੁਤ ਜ਼ਿਆਦਾ ਇੱਕ ਦਰਦਨਾਕ ਮੌਤ ਹੋਈ ਆ, ਜੋ ਇੱਕ ਅਸਹਿਣਯੋਗ ਆ, ਦੇਖ ਕੇ ਹਰ ਇੱਕ ਦੀ ਰੂਹ ਕੰਬ ਗਈ ਆ।
ਹੂੰ ਹੂੰ
ਇਸਤਰੀ ਜਾਤ ਨੂੰ ਬਹੁਤ ਇੱਕ ਇਸ ਦੇ ਵਿੱਚ ਸ਼ਰਮ ਆਈ ਆ।
ਹੂੰ
ਇਹ ਵਿਛੋੜਾ ਸਹਿਆ ਨਾ ਜਾਏ।
ਹੂੰ
ਇਹ ਇਦਾਂ ਦਾ ਵਿਛੋੜਾ ਇੱਕੋ ਮਾਂ-ਬਾਪ ਨੂੰ ਦੇ ਕੇ ਗਈ ਆ।
ਹੂੰ
ਜੋ ਬੱਚੀ ਦੇ ਨਾਲ ਹੋਇਆ ਬਹੁਤ ਗਲਤ ਹੋਇਆ। ਜਿਸ ਨੇ ਕੀਤਾ ਉਹ ਕਹਿਣ ਨੂੰ ਅੰਮ੍ਰਿਤਧਾਰੀ ਸੀ।
ਹੂੰ
ਦੂਸਰੇ ਨੰਬਰ ਤੇ ਉਹਨੇ ਗਲਤ ਕੰਮ ਕੀਤਾ, ਤੀਜੇ ਨੰਬਰ ਤੇ ਉਹਨੇ ਉਹਦੀ ਇੱਕ ਦਰਦਨਾਕ ਮੌਤ ਵੀ ਕਰ ਦਿੱਤੀ ਆ।
ਹੂੰ
ਇਸ ਤਰ੍ਹਾਂ ਦੇ ਬੰਦੇ ਨੂੰ ਤਾਂ ਚੌਰਾਹੇ ਦੇ ਵਿੱਚ ਖੜਾ ਕਰਕੇ ਗੋਲੀ ਮਾਰ ਦੇਣੀ ਚਾਹੀਦੀ ਆ, ਤਾਂ ਕਿ ਅੱਗੇ ਤੋਂ ਕੋਈ ਇਦਾਂ ਦਾ ਸਟੈਪ ਨਾ ਚੱਕ ਸਕੇ।
ਜੀ ਬਿਲਕੁਲ। ਅੱਛਾ, ਜਦੋਂ ਕੁਝ ਕੁ ਸਮਾਂ ਪਹਿਲਾਂ ਇੱਕ ਹੋਰ ਹਾਦਸਾ ਜਿਹੜਾ ਵਾਪਰਿਆ ਸੀਗਾ, ਕਿਹਾ ਸੀਗਾ ਕਿ ਭਈਆਂ ਨੂੰ ਪੰਜਾਬੋਂ ਕ- ਪੰਜਾਬ ਤੋਂ ਕੱਢ ਦਿਓ, ਪੰਜਾਬੀ ਮਤਲਬ ਕਿ ਇੱਥੇ ਸਿਰਫ ਪੰਜਾਬੀ ਰਹਿਣ, ਪੰਜਾਬੀ ਹੀ ਰਹਿਣਗੇ। ਪਰ ਕੀ ਲੱਗਦਾ ਇੱਕ ਅੰਮ੍ਰਿਤਧਾਰੀ ਨੇ ਇਹ ਹਾਲਤ ਕੀਤੀ ਇੱਕ ਕੁੜੀ ਦੀ, ਇਹ ਇੰਨੀ ਬੇਰਹਿਮੀ ਨਾਲ ਪਹਿਲਾਂ ਉਹ ਤਾਂ ਫਿਰ ਉਸ ਤੋਂ ਬਾਅਦ ਉਹਦਾ ਕਤਲ ਕਰ ਦਿੱਤਾ। ਕੀ ਲੱਗਦਾ ਹੈ ਕਿ ਪੰਜਾਬੀਆਂ ਨੂੰ ਰਹਿਣ ਦਾ ਹੱਕ ਹੈਗਾ ਹੈ ਇੱਥੇ, ਸਪੈਸ਼ਲੀ ਅੰਮ੍ਰਿਤਧਾਰੀਆਂ ਨੂੰ?
ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਸੁਨੇਹਾ ਦੇਣਾ ਚਾਹੁੰਦੀ ਹਾਂ, ਜੋ ਵੀ ਵੀਰ ਭੈਣ ਅੰਮ੍ਰਿਤਧਾਰੀ ਹਨ, ਜਦੋਂ ਆਪਣਾ ਅੰਮ੍ਰਿਤ ਛਕਦੇ ਹਾਂ, ਸਾਨੂੰ ਪੰਜ ਪਿਆਰੇ ਇਹ ਪ੍ਰਣ ਕਰਾਉਂਦੇ ਹਨ, ਦੇਖ ਮਾਵਾਂ ਧੀਆਂ, ਦੇਖ ਪਰਾਈਆਂ ਚੰਗੀਆਂ ਮਾਵਾਂ ਧੀਆਂ ਭੈਣਾਂ ਜਾਣੇ। ਸਾਡਾ ਇਹ ਫਰਜ਼ ਬਣਦਾ ਕਿ ਅਸੀਂ ਆਪਣੀ ਬੱਚੀ ਦੀ ਜੋ ਹਾਲਾਤ ਦੇ ਮੁਤਾਬਕ ਬੱਚਿਆਂ ਦੀ ਏਜ ਦੀ ਆ, ਉਹਨੂੰ ਅਸੀਂ ਬੱਚੀ ਮੰਨੀਏ, ਜੋ ਸਾਡੇ ਹਾਣ ਦੀ ਉਹਨੂੰ ਅਸੀਂ ਭੈਣ ਮੰਨੀਏ, ਜੋ ਸਾਡੀ ਉਮਰ ਵਿੱਚ ਸਾਡੇ ਤੋਂ ਵੱਡੀ ਆ ਉਹਨੂੰ ਅਸੀਂ ਇੱਕ ਮਾਂ ਦਾ ਦਰਜਾ ਦੇਈਏ। ਅਸੀਂ ਕਿਸੇ ਨੂੰ ਗਲਤ ਅੱਖ ਨਾਲ ਦੇਖਣਾ, ਇਹ ਬਹੁਤ ਇੱਕ ਉਹਨੇ ਕੁਤਾਹੀ ਕੀਤੀ ਆ, ਬਹੁਤ ਵੱਡਾ ਉਹ ਗੁਨੇਗਾਰ ਆ।
ਹੂੰ
ਉਹ ਅੰਮ੍ਰਿਤਧਾਰੀ ਨਹੀਂ ਹੋ ਸਕਦਾ ਮੇਰੇ ਕਹਿਣ ਦੇ ਮੁਤਾਬਕ। ਉਹ ਇੱਕ ਭੇਖੀ ਸਿੱਖ ਸੀ।
ਹੂੰ
ਜਿਹੜਾ ਗੁਰੂ ਦਾ ਸਿੱਖ ਆ, ਉਹਦਾ ਮੂੰਹ ਗੁਰੂ ਵੱਲ ਨੂੰ ਹੋਊਗਾ, ਉਹ ਗੁਰਮੁਖ ਹੋਊਗਾ, ਉਹਦਾ ਮੁਖ ਗੁਰੂ ਵੱਲ ਨੂੰ ਹੋਊਗਾ। ਉਹ ਬੇਮੁਖ ਸੀ ਗੁਰੂ ਤੋਂ। ਜੇ ਉਹ ਗੁਰੂ ਵਾਲਾ ਹੁੰਦਾ ਤੇ ਉਹਨੂੰ ਗੁਰੂ ਦਾ ਭੈ ਹੁੰਦਾ।
ਜੀ।
ਅੱਛਾ, ਇੱਕ ਇਹ ਵੀ ਕਿਹਾ ਜਾਂਦਾ ਕਿ ਸਭ ਤੋਂ ਵੱਡਾ ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਪੜੋਸੀ ਜਿਹੜੇ ਹੁੰਦੇ, ਜਦੋਂ ਆਪਾਂ ਕਿਤੇ ਵੀ ਜਾਂਦੇ, ਆਪਾਂ ਕਹਿ ਕੇ ਜਾਂਦੇ ਸਾਡੇ ਘਰ ਦਾ ਧਿਆਨ ਰੱਖਿਓ, ਸਾਡੇ ਬੱਚਿਆਂ ਦਾ ਧਿਆਨ ਰੱਖਦੇ। ਕੀ ਲੱਗਦਾ ਕਿ ਜਿਹੜੇ ਪੜੋਸੀ ਹੈ, ਹੁਣ ਇਸ ਤੋਂ ਬਾਅਦ ਕੀ ਵਿਸ਼ਵਾਸ ਕੀਤਾ ਜਾ ਸਕਦਾ ਹੈ?
ਭੈਣ ਜੀ, ਵਿਸ਼ਵਾਸ ਤਾਂ ਆਪਣੇ ਆਂਢ ਗੁਆਂਢ ਤੇ ਹੁੰਦਾ। ਕਹਿੰਦੇ ਰਿਸ਼ਤੇਦਾਰ ਤਾਂ ਕੋਈ ਚੱਲ ਕੇ ਆਊਗਾ, ਸਭ ਤੋਂ ਪਹਿਲਾਂ ਸਾਡਾ ਆਂਢ ਗੁਆਂਢ। ਆਪਾਂ ਦੇਖਦੇ ਹਾਂ ਪੁਰਾਣੇ ਵਿਰਸੇ ਦੇ ਵਿੱਚ ਸਾਰੇ ਲੋਕ ਇਕੱਠੇ ਬਹਿੰਦੇ ਸੀ, ਇੱਕ ਦੂਜੇ ਨਾਲ ਦੁੱਖ ਸੁੱਖ ਦੀ ਸਾਂਝ ਸੀ, ਪਰ ਇਸ ਇੱਕ ਘਟਨਾ ਨੇ ਸਾਡਾ ਜਿਹੜਾ ਆ ਦਿਲ ਕੰਬਾ ਦਿੱਤਾ, ਸਾਡੀ ਰੂਹ ਕੰਬਾ ਦਿੱਤੀ ਆ। ਮੈਂ ਵੀ ਦੋ ਬੱਚਿਆਂ ਦੀ ਮਾਂ ਆ, ਮੇਰੀ ਵੀ ਬੱਚੀ ਕਾਲਜ ਜਾਂਦੀ ਆ, ਉਹਨੂੰ ਛੱਡਣ ਜਾਈਦਾ, ਲੈਣ ਜਾਈਦਾ। ਜਿੰਨੀ ਦੇਰ ਬੱਚੇ ਘਰ ਨਹੀਂ ਆਉਂਦੇ, ਜਾਣ ਦੇ ਵਿੱਚ ਜਾਨ ਨਹੀਂ ਆਉਂਦੀ। ਸਾਡੇ ਬੱਚੇ ਕਿਤੇ ਵੀ ਸੇਫ ਨਹੀਂ ਹੈਗੇ। ਸਾਡੀਆਂ ਬੱਚੀਆਂ ਨੇ ਪੜ੍ਹਨਾ ਵੀ ਆ, ਜੋਬ ਵੀ ਕਰਨੀ ਆ, ਕਾਫੀ ਦੁਨੀਆਂਦਾਰੀ ਦੇ ਵਿੱਚ ਉਹਨਾਂ ਨੇ ਵਿਚਰਨਾ ਆ। ਬੱਚਿਆਂ ਦੀ ਸੇਫਟੀ ਬਹੁਤ ਜ਼ਰੂਰੀ ਆ। ਮੈਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜ਼ਿਲ੍ਹਾ ਪ੍ਰਧਾਨ ਇਸਤਰੀ ਵਿੰਗ ਜਲੰਧਰ ਹੋਣ ਦੇ ਨਾਤੇ ਪਰਿਵਾਰ ਦੇ ਦੁੱਖ ਦੇ ਵਿੱਚ ਸ਼ਾਮਲ ਹੋਈ ਹਾਂ ਤੇ ਇਹ ਜਿਹੜਾ ਵਿਛੋੜਾ ਆ, ਇਹ ਸਾਨੂੰ ਘਾਟਾ ਜਿਹੜਾ ਕਦੇ ਵੀ ਪੂਰਾ ਨਹੀਂ ਹੋਣਾ। ਇਸ ਤੋਂ ਪਹਿਲਾਂ ਵੀ ਇੱਕ ਬੱਚੇ ਦਾ, ਹਰਵੀਰ ਦਾ ਜੋ ਹੋਇਆ ਸੀ ਮਰਡਰ, ਇਸ ਤੋਂ ਬਾਅਦ ਇੱਕ ਆਦਮਪੁਰ ਦੇ ਵਿੱਚ ਬੱਚੀ ਜਿਹੜੀ ਸਕੂਲ ਦੇ ਵਿੱਚ ਜਿਹਦੀ ਇੱਕ ਬਹੁਤ ਦਰਦਨਾਕ ਮੌਤ ਹੋਈ ਸੀ, ਉਹ ਸਕੂਲ ਬੱਸ ਦੇ ਥੱਲੇ ਆ ਗਈ ਸੀਗੀ। ਕਹਿਣ ਨੂੰ ਤਾਂ ਬੇਟੀ ਪੜ੍ਹਾਓ ਬੇਟੀ ਬਚਾਓ, ਬਟ ਇਹ ਦੋਨੇ ਚੀਜ਼ਾਂ ਸਾਡੇ ਸਮਾਜ ਦੇ ਵਿੱਚ ਵੇਖਣ ਨੂੰ ਨਹੀਂ ਮਿਲਦੀਆਂ ਪਈਆਂ।